ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਬਾਣੀ ਜਪੁਜੀ ਸਾਹਿਬ ਜੀ ਦੇ ਪਾਵਨ ਅਰਥ ਵਿਚਾਰ ਅੱਗੇ ਸਰਵਣ ਕਰਨਾ ਜੀ। ਅਸੰਖ ਨਾਮ ਅਸੰਖ ਥਾਮ, ਅਗੰਮ ਅਗੰਮ ਅਸੰਖ ਲੋਅ, ਅਸੰਖ ਕਹੈ ਸਿਰ ਭਾਰ ਹੋਇ। ਸਤਿਗੁਰ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਇਸ ਤੋਂ ਪਹਿਲੀਆਂ ਦੋ ਪੌੜੀਆਂ ਦੇ ਅੰਦਰ ਉਸ ਅਕਾਲ ਪੁਰਖ ਦੀ ਬਣਾਈ ਹੋਈ ਇਸ ਸ੍ਰਿਸ਼ਟੀ ਦੇ ਵਿੱਚ ਦੋਨੋਂ ਤਰ੍ਹਾਂ ਦੇ ਜੀਵਾਂ ਦਾ ਵਿਖਿਆਨ ਕਰ ਆਏ ਹਨ। ਇੱਕ ਉਹ ਜੀਵ ਜਿਹੜੇ ਸਦਾ ਪਰਮਾਤਮਾ ਦੀ ਭਗਤੀ ਦੇ ਵਿੱਚ, ਚੰਗੇ ਕੰਮਾਂ ਦੇ ਵਿੱਚ, ਲੋਕਾਂ ਦੀ ਸੇਵਾ ਦੇ ਵਿੱਚ ਜੁਟੇ ਰਹਿੰਦੇ ਨੇ। ਦੂਸਰੇ ਉਹ ਜਿਹੜੇ ਦੁਨੀਆ ਦੇ ਵਿੱਚ ਪਾਪ ਕਮਾਉਂਦੇ ਨੇ, ਚੋਰੀਆਂ ਕਰਦੇ ਨੇ, ਠੱਗੀਆਂ ਕਰਦੇ ਨੇ। ਸਤਿਗੁਰੂ ਜੀ ਇਹਨਾਂ ਪੌੜੀਆਂ ਤੋਂ ਬਾਅਦ ਇਸ ਤੀਜੀ ਪੌੜੀ ਅੰਦਰ ਬਖਸ਼ਿਸ਼ ਕਰਦੇ ਹਨ ਕਿ ਉਸ ਤੋਂ ਇਲਾਵਾ ਇਸ ਦੁਨੀਆ ਦੇ ਵਿੱਚ ਬੇਅੰਤ ਅਣਗਿਣਤ ਤਰ੍ਹਾਂ ਦੇ ਨਾਵਾਂ ਵਾਲੇ ਜੀਵ ਹਨ। ਅਸੰਖ ਨਾਵ, ਬੇਅੰਤ ਹੋਰ ਤਰ੍ਹਾਂ ਦੇ ਜੀਵ ਨੇ ਜਿਨ੍ਹਾਂ ਦੇ ਨਾਮ ਇੱਥੇ ਨਹੀਂ ਵਰਣਨ ਕੀਤੇ ਜਾ ਸਕਦੇ ਜਾਂ ਦੱਸੇ ਜਾ ਸਕਦੇ, ਤੇ ਉਹਨਾਂ ਦੇ ਅਸੰਖ ਅਣਗਿਣਤ ਹੀ ਟਿਕਾਣੇ ਹਨ, ਥਾਮ ਵੀ ਅਣਗਿਣਤ ਹਨ। ਅਸੰਖ ਨਾਵ ਅਸੰਖ ਥਾਮ, ਕੁਦਰਤ ਦਾ ਕੋਈ ਥਾਂ ਨਹੀਂ ਪਾਇਆ ਜਾ ਸਕਦਾ ਉਸ ਅਕਾਲ ਪੁਰਖ ਦੀ ਦਾ। ਤੇ ਪਾਤਸ਼ਾਹ ਜੀ ਕਹਿੰਦੇ ਅਸੰਖਾਂ ਹੀ ਨਾਮ ਵਾਲੇ ਹੋਰ ਬੇਅੰਤ ਜੀਵ ਹਨ ਜਿਹੜੇ ਇਸ ਦੁਨੀਆ ਦੇ ਵਿੱਚ ਉਸ ਅਕਾਲ ਪੁਰਖ ਨੇ ਪੈਦਾ ਕੀਤੇ ਨੇ, ਤੇ ਅਨੇਕਾਂ ਹੀ ਅਸੰਖ ਹੀ ਅਣਗਿਣਤ ਹੀ ਉਹਨਾਂ ਦੇ ਟਿਕਾਣੇ ਹਨ। ਅਗੰਮ, ਅਗੰਮ ਸ਼ਬਦ ਹੈ ਗੁਰੂ ਪਿਆਰਿਓ ਜਿਹਦੀ ਗਮਤਾ ਨਹੀਂ। ਗਮ ਹੈ, ਗਮਤਾ ਹੁੰਦੀ ਹੈ ਪਹੁੰਚ, ਜਿਸ ਤੋਂ ਆਗਮਨ ਸ਼ਬਦ ਵੀ ਅਸੀਂ ਆਮ ਸੁਣਦੇ ਹਾਂ। ਤੋ ਗਮਤਾ ਤੋਂ ਭਾਵ ਹੈ ਪਹੁੰਚ, ਜਿੱਥੇ ਕਿਸੇ ਦੀ ਪਹੁੰਚ ਨਹੀਂ ਹੋ ਸਕਦੀ, ਜਿਸ ਤੱਕ ਪਹੁੰਚ ਨਹੀਂ ਹੋ ਸਕਦੀ, ਉਸ ਨੂੰ ਅਗੰਮ ਕਿਹਾ ਗਿਆ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਅਗੰਮ ਅਗੰਮ ਅਸੰਖ ਲੋਅ। ਕੁਦਰਤ ਦੇ ਵਿੱਚ ਐਸੇ ਵੀ ਲੋ ਭਾਵ ਭਵਨ ਨੇ, ਟਿਕਾਣੇ ਨੇ, ਜਿਨ੍ਹਾਂ ਤੱਕ ਮਨੁੱਖੀ ਮਨ ਦੀ ਪਹੁੰਚ ਨਹੀਂ ਹੋ ਸਕਦੀ। ਮਨੁੱਖ ਦੀ ਤਾਂ ਕੀ ਹੋਣੀ ਹੈ, ਮਨੁੱਖੀ ਮਨ ਦੀ ਵੀ ਉੱਥੋਂ ਤੱਕ ਪਹੁੰਚ ਨਹੀਂ ਹੈ। ਅਗੰਮ ਅਗੰਮ ਅਸੰਖ ਲੋਇ। ਅੱਗੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਅਸੰਖ ਕਹੈ ਸਿਰ ਭਾਰ ਹੋਏ। ਹੁਣ ਜੇ ਕਹਿਣਾ ਪੈਂਦਾ, ਕੋਈ ਗੱਲ ਦੱਸਣ ਦੇ ਲਈ ਕੋਈ ਸ਼ਬਦ ਵਰਤਣਾ ਪੈਂਦਾ, ਸਤਿਗੁਰੂ ਜੀ ਕਹਿੰਦੇ ਪਰ ਉਹਦੀ ਕੁਦਰਤ ਦਾ ਲੇਖਾ ਕਰਨ ਲਈ ਇਹ ਅਸੰਖ ਸ਼ਬਦ ਵੀ ਢੁਕਵਾਂ ਨਹੀਂ ਹੈ।
ਐਂ ਲੱਗਦਾ ਵੀ ਇਹ ਅਸੰਖ ਸ਼ਬਦ ਕਹਿ ਕੇ ਵੀ ਮਨ ਤੇ ਭਾਰ ਜਿਹਾ ਲੱਗਦਾ ਹੈ ਵੀ ਕੋਈ ਭੁੱਲ ਹੋ ਰਹੀ ਹੈ, ਪਰ ਉਸ ਦਾ ਵਰਣਨ ਕਰਨ ਦੇ ਲਈ, ਉਸ ਦੀ ਕੁਦਰਤ ਦਾ ਥਾਹ ਜਾਣਨ ਦੇ ਲਈ, ਉਸ ਦੀ ਵਡਿਆਈ ਕਰਨ ਦੇ ਲਈ, ਕੁਝ ਦੱਸਣ ਦੇ ਲਈ ਸਤਿਗੁਰੂ ਜੀ ਕਹਿੰਦੇ ਭਾਈ ਸ਼ਬਦ ਤੇ ਵਰਤਣੇ ਹੀ ਪੈਣੇ ਨੇ, ਪਰ ਅਸੰਖ ਕਹੈ ਸਿਰ ਭਾਰ ਹੋਏ। ਕਿ ਅਸੰਖ ਕਹਿਣ ਨਾਲ ਵੀ ਸ਼ਾਇਦ ਸਿਰ ਤੇ ਭਾਰ ਹੀ ਬਣਦਾ ਹੈ, ਭਾਵ ਬੋਝ ਹੀ ਬਣਦਾ ਹੈ। ਅੱਖਰੀ ਨਾਮ ਅੱਖਰੀ ਸਲਾਹ, ਅੱਖਰੀ ਗਿਆਨ ਗੀਤ ਗੁਣ ਗਾਹ। ਹੁਣ ਅਸੰਖ ਸ਼ਬਦ ਉਸ ਦੀ ਅਗੰਮਤਾ ਵਾਸਤੇ ਵਰਤਿਆ ਹੈ, ਅਣਗਿਣਤਤਾ ਵਾਸਤੇ ਵਰਤਿਆ ਹੈ। ਕਿਉਂ? ਕਿਉਂਕਿ ਗੁਰੂ ਸਾਹਿਬ ਕਹਿੰਦੇ ਉਹ ਅਕਾਲ ਪੁਰਖ ਦੀ ਕੁਦਰਤ ਦਾ ਲੇਖਾ ਕਰਨ ਲਈ ਕੋਈ ਸ਼ਬਦ ਕਾਫੀ ਨਹੀਂ, ਪਰ ਫਿਰ ਵੀ ਕੋਈ ਨਾ ਕੋਈ ਸ਼ਬਦ ਤੇ ਵਰਤਣਾ ਹੀ ਪਏਗਾ। ਕਿਉਂ? ਕਿਉਂਕਿ ਇਹਨਾਂ ਅੱਖਰਾਂ ਦੇ ਰਾਹੀਂ ਹੀ ਉਸ ਅਕਾਲ ਪੁਰਖ ਦਾ ਨਾਮ ਉਹਦੀ ਯਾਦ ਨਾਲ ਜੁੜਿਆ ਜਾ ਸਕਦਾ ਹੈ। ਇਹਨਾਂ ਅੱਖਰਾਂ ਦੇ ਨਾਲ ਹੀ ਉਹਦੀ ਸਲਾਹ ਕੀਤੀ ਜਾ ਸਕਦੀ ਹੈ, ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਅੱਖਰੀ ਨਾਮ ਅੱਖਰੀ ਸਲਾਹ, ਅੱਖਰੀ ਗਿਆਨ ਗੀਤ ਗੁਣ ਗਾਏ। ਇਹਨਾਂ ਅੱਖਰਾਂ ਦੇ ਰਾਹੀਂ ਹੀ ਉਸ ਅਕਾਲ ਪੁਰਖ ਦਾ ਗਿਆਨ ਵਿਚਾਰਿਆ ਜਾ ਸਕਦਾ ਹੈ, ਉਹ ਵਾਹਿਗੁਰੂ ਦਾ ਗਿਆਨ ਪ੍ਰਾਪਤ ਕੀਤਾ ਜਾ ਸਕਦਾ ਹੈ। ਇਹਨਾਂ ਅੱਖਰਾਂ ਦੇ ਰਾਹੀਂ ਹੀ ਗਿਆਨ ਇੱਕ ਪੀੜ੍ਹੀ ਤੋਂ ਦੂਸਰੀ ਪੀੜ੍ਹੀ ਜਾਂਦਾ ਹੈ। ਸੋ ਗੁਰੂ ਸਾਹਿਬ ਕਹਿੰਦੇ ਭਾਈ ਅੱਖਰੀ ਗਿਆਨ ਗੀਤ ਗੁਣ ਗਾ, ਇਹਨਾਂ ਅੱਖਰਾਂ ਦੇ ਰਾਹੀਂ ਹੀ ਉਸ ਅਕਾਲ ਪੁਰਖ ਦਾ ਗਿਆਨ ਵਿਚਾਰਿਆ ਜਾ ਸਕਦਾ ਹੈ, ਪਾਇਆ ਜਾ ਸਕਦਾ ਹੈ, ਤੇ ਇਹਨਾਂ ਅੱਖਰਾਂ ਦੇ ਰਾਹੀਂ ਹੀ ਉਸ ਦੀ ਉਸਤਤੀ ਦੇ ਗੀਤ ਤੇ ਉਹਦੇ ਗੁਣਾਂ ਤੋਂ ਵਾਕਫ ਹੋਈਦਾ ਹੈ, ਉਹਦੇ ਗੁਣਾਂ ਤੋਂ ਜਾਣੂ ਹੋਈਦਾ ਹੈ। ਜੇ ਅੱਖਰ ਹੋਣਗੇ, ਜੇ ਕਿਸੇ ਨੇ ਉਸ ਦੀ ਵਿਚਾਰ, ਉਸ ਦੀ ਵਡਿਆਈ, ਉਸ ਦੀ ਉਪਮਾ ਲਿਖੀ ਹੋਏਗੀ, ਤਾਂ ਹੀ ਅੱਗੇ ਕੋਈ ਹੋਰ ਜੀਵ ਉਸ ਤੋਂ ਲਾਹਾ ਲੈ ਸਕਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਇਹਨਾਂ ਅੱਖਰਾਂ ਨੂੰ ਵਰਤਣਾ ਹੀ ਪੈਣਾ ਹੈ। ਤੋ ਭਾਵੇਂ ਅਸੰਖ ਸ਼ਬਦ ਪਰਮਾਤਮਾ ਦੀ, ਉਸ ਕੁਦਰਤ ਦੀ, ਕਾਦਰ ਦੀ, ਵਾਹਿਗੁਰੂ ਦੀ ਵਡਿਆਈ ਨੂੰ ਕਰਨ ਦੇ ਲਈ ਕਾਫੀ ਨਹੀਂ, ਪਰ ਸਤਿਗੁਰੂ ਜੀ ਕਹਿੰਦੇ ਭਾਈ ਇਹਨਾਂ ਅੱਖਰਾਂ ਦੇ ਰਾਹੀਂ ਉਸ ਅਕਾਲ ਪੁਰਖ ਦੇ ਗੀਤ, ਗੁਣ, ਗਿਆਨ ਸਾਰਾ ਕੁਝ ਵਰਣਨ ਕੀਤਾ ਜਾ ਸਕਦਾ ਹੈ। ਅੱਖਰੀ ਲਿਖਣ ਬੋਲਣ ਬਾਣ, ਅੱਖਰਾਂ ਸਿਰ ਸੰਜੋਗ ਵਖਾਨ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ ਕਿ ਇਹਨਾਂ ਅੱਖਰਾਂ ਦੇ ਸਦਕਾ ਹੀ ਬੋਲੀ ਹੈ। ਬੋਲੀ ਵੀ ਕੁਝ ਸ਼ਬਦ ਨੇ ਜਿਹੜੇ ਅੱਖਰਾਂ ਤੋਂ ਹੀ ਬਣਦੇ ਨੇ, ਤੇ ਜੇ ਬੋਲੀ ਨੂੰ ਅਸੀਂ ਲਿਖਣਾ ਹੋਵੇ ਭਾਈ ਫਿਰ ਉਹ ਅੱਖਰ ਬਣ ਜਾਂਦੇ ਨੇ। ਤੋ ਇਸ ਕਰਕੇ ਵੀ ਜੇ ਉਸ ਅਕਾਲ ਪੁਰਖ ਦੇ ਲਿਖਣ ਜਾਂ ਬੋਲਣ ਉਹਦੀ ਵਡਿਆਈ ਨੂੰ ਦੱਸਣਾ ਹੋਵੇ, ਉਸ ਅਕਾਲ ਪੁਰਖ ਦੀ ਮਹਿਮਾ ਨੂੰ ਗਾਉਣਾ ਹੋਵੇ ਕਿਸੇ ਬੋਲੀ ਦੇ ਵਿੱਚ, ਤੇ ਉਹ ਬੋਲੀ ਨੂੰ ਅੱਗੇ ਕਿਤੇ ਚਿੱਤਰਬੱਧ ਕਰਨਾ ਹੋਵੇ, ਕਿਤੇ ਸਾਂਭ ਕੇ ਰੱਖਣਾ ਹੋਵੇ, ਤੇ ਸਤਿਗੁਰੂ ਜੀ ਕਹਿੰਦੇ ਭਾਈ ਇਹ ਅੱਖਰਾਂ ਦੇ ਰਾਹੀਂ ਹੀ ਸੰਭਵ ਹੈ। ਅੱਖਰੀ ਲਿਖਣ, ਲਿਖਿਆ ਵੀ ਅੱਖਰਾਂ ਨਾਲ ਜਾਂਦਾ, ਬੋਲਿਆ ਵੀ ਅੱਖਰਾਂ ਨਾਲ, ਸ਼ਬਦਾਂ ਨਾਲ ਜਾਂਦਾ ਹੈ। ਅੱਖਰਾਂ ਸਿਰ ਸੰਜੋਗ ਵਖਾਣ, ਤੇ ਇਹਨਾਂ ਅੱਖਰਾਂ ਦੇ ਨਾਲ ਹੀ ਜਿਹੜਾ ਅਸੀਂ ਸੰਜੋਗ ਵਿਜੋਗ ਦੀ ਗੱਲ ਕਰਦੇ ਹਾਂ, ਜੋ ਪ੍ਰਮਾਤਮਾ ਨੇ ਸਾਡੇ ਹਿੱਸੇ ਪਾਇਆ ਹੈ, ਜੋ ਪ੍ਰਮਾਤਮਾ ਨੇ ਸਾਡਾ ਲੇਖਾ ਜੋਖਾ ਸਾਨੂੰ ਜੋ ਗੁਰੂ ਨੇ ਬਖਸ਼ਿਸ਼ ਕੀਤੀ ਹੈ, ਜਿਵੇਂ ਅਸੀਂ ਕਹਿੰਦੇ ਹਾਂ ਭਾਈ ਜੈਸੀ ਕਲਮ ਵੁੜੀ ਹੈ ਮਸਤਕ ਤੈਸੀ ਜੀਅੜੇ ਪਾਸ। ਇਹ ਕਲਮ ਜਿਹੜੀ ਮਸਤਕ ਤੇ ਵੁੜੀ ਹੈ, ਜੋ ਲਿਖੀ ਹੈ, ਭਾਵੇਂ ਸਾਨੂੰ ਨਹੀਂ ਪਤਾ, ਜਾਂ ਐਂ ਕਹਿ ਲਓ ਵੀ ਅਸੀਂ ਕਹਿੰਦੇ ਹਾਂ ਵੀ ਕੁਝ ਵੀ ਲਿਖਿਆ ਨਹੀਂ ਹੈ, ਉਹ ਪ੍ਰਮਾਤਮਾ ਦੇ ਹੁਕਮ ਅਨੁਸਾਰ ਸ੍ਰਿਸ਼ਟੀ ਦੇ ਵਿੱਚ ਵਿਚਰਦਾ, ਪਰ ਉਹ ਵਿਚਰਦਾ ਕਿਹਦੇ ਕਰਕੇ ਹੈ? ਗੁਰੂ ਸਾਹਿਬ ਕਹਿੰਦੇ ਉਹ ਹੁਕਮ ਕਰਕੇ ਹੈ। ਤੇ ਹੁਕਮ ਕੀ ਹੈ? ਸ਼ਬਦ ਹੈ। ਇਹ ਜਿਹੜੇ ਅਕਾਲ ਪੁਰਖ ਦੇ ਜੀਵਾਂ ਦੇ ਸੰਜੋਗ ਨੇ ਨਾ, ਇਹ ਵੀ ਉਹ ਅਕਾਲ ਪੁਰਖ ਦੇ ਅੱਖਰਾਂ ਦੇ ਅਨੁਸਾਰ ਹੀ ਸੰਭਵ ਹਨ। ਜਿਨ ਇਹ ਲਿਖੇ ਤਿਸ ਸਿਰ ਨਾਹੇ, ਜਿਵ ਫੁਰਮਾਏ ਤਿਵ ਤਿਵ ਪਾਹੇ। ਸਤਿਗੁਰੂ ਜੀ ਕਹਿੰਦੇ ਭਾਵੇਂ ਸਾਰਾ ਕੁਝ ਅੱਖਰਾਂ ਤੋਂ ਬਾਹਰ ਨਹੀਂ, ਕਿਸੇ ਦੀ ਵਡਿਆਈ ਕਰਨ ਦੇ ਲਈ, ਕੁਦਰਤ ਦੀ ਵਡਿਆਈ ਕਰਨ ਦੇ ਲਈ, ਪਰਮਾਤਮਾ ਦੀ ਵਡਿਆਈ ਕਰਨ ਦੇ ਲਈ ਅੱਖਰਾਂ ਤੋਂ ਬਾਹਰ ਨਹੀਂ ਜਾਇਆ ਜਾ ਸਕਦਾ, ਪਰ ਉਹ ਜੋ ਅਕਾਲ ਪੁਰਖ ਜਿਹੜਾ ਅੱਖਰਾਂ ਦਾ ਬਾਨੀ ਹੈ, ਜਿਸ ਨੇ ਦੁਨੀਆ ਵਿੱਚ ਸਭ ਕੁਝ ਪੈਦਾ ਕੀਤਾ, ਬੋਲੀਆਂ ਪੈਦਾ ਕੀਤੀਆਂ, ਅੱਖਰ ਪੈਦਾ ਕੀਤੇ ਨੇ ਤੇ ਇਹਨਾਂ ਅੱਖਰਾਂ ਰਾਹੀਂ ਜੀਵਾਂ ਦੇ ਸੰਜੋਗ ਲਿਖੇ ਨੇ, ਸਤਿਗੁਰੂ ਜੀ ਕਹਿੰਦੇ ਉਸ ਅਕਾਲ ਪੁਰਖ ਦੇ ਸਿਰ ਤੇ ਕੋਈ ਲੇਖ ਨਹੀਂ ਹੈ। ਭਾਵ ਉਹਦਾ ਕੋਈ ਲੇਖਾ ਜੋਖਾ ਨਹੀਂ ਕਰਦਾ, ਉਹ ਅਕਾਲ ਪੁਰਖ ਇਹਨਾਂ ਲੇਖਿਆਂ ਤੋਂ ਉੱਪਰ ਹੈ। ਜਿਵ ਫਰਮਾਏ ਤਿਵ ਤਿਵ ਪਾਏ, ਜਿਸ ਤਰ੍ਹਾਂ ਉਹ ਅਕਾਲ ਪੁਰਖ ਹੁਕਮ ਕਰਦਾ ਹੈ, ਜੀਵ ਉਸੇ ਤਰ੍ਹਾਂ ਦੇ ਹੀ ਆਪਣੇ ਸੰਜੋਗ ਭੋਗਦੇ ਹਨ, ਉਸੇ ਤਰ੍ਹਾਂ ਦੇ ਲੇਖ ਹੀ ਜੀਵ ਭੋਗ ਕੇ ਇਸ ਸੰਸਾਰ ਦੇ ਵਿੱਚ ਚਲੇ ਜਾਂਦੇ ਹਨ ਤੇ ਉਸੇ ਦੇ ਅਨੁਸਾਰ ਹੀ ਜੀਵ ਇਹ ਸਾਰਾ ਕੁਝ ਸੰਸਾਰ ਦੇ ਵਿੱਚ ਆ ਕੇ ਕਰਮ ਕਰਦਾ ਹੈ। ਅਸੀਂ ਆਮ ਹੀ ਜਦੋਂ ਕੋਈ ਜੀਵ ਚੜ੍ਹਾਈ ਕਰ ਜਾਂਦਾ ਸ਼ਬਦ ਸੁਣਦੇ ਹਾਂ, ਜੇਹਾ ਚੀਰੀ ਲਿਖਿਆ। ਚੀਰੀ ਚਿੱਠੀ ਹੈ ਤੇ ਚਿੱਠੀ ਕਾਹਦੇ ਨਾਲ ਲਿਖੀ ਜਾਂਦੀ ਹੈ? ਅੱਖਰਾਂ ਨਾਲ ਲਿਖੀ ਜਾਂਦੀ ਹੈ। ਤੇ ਜਦੋਂ ਪਰਮਾਤਮਾ ਦੀ ਚਿੱਠੀ ਹੁੰਦੀ ਹੈ, ਜੇਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਹਰ ਇੱਕ ਜੀਵ ਉਹ ਪਰਮਾਤਮਾ ਦੇ ਹੁਕਮ ਦੇ ਅੱਖਰਾਂ ਦੇ ਅਨੁਸਾਰ ਇਸ ਸੰਸਾਰ ਦੇ ਵਿੱਚ ਉਹ ਹੁਕਮ ਕਮਾਉਂਦਾ ਹੋਇਆ ਕੰਮਕਾਰ ਕਰਦਾ ਹੋਇਆ ਚਲਾ ਜਾਂਦਾ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੈ ਨਾਨਕਾ ਸੱਦੀ ਉੱਠੀ ਜਾਏ। ਹਰ ਇੱਕ ਮਨੁੱਖ ਇਸ ਸੰਸਾਰ ਵਿੱਚ ਪਰਮਾਤਮਾ ਵੱਲੋਂ ਭੇਜਿਆ ਹੋਇਆ ਆਉਂਦਾ ਹੈ ਤੇ ਜਦੋਂ ਪਰਮਾਤਮਾ ਦਾ ਹੁਕਮ ਹੁੰਦਾ ਹੈ ਵਾਪਸ ਚਲਾ ਜਾਂਦਾ ਹੈ। ਸੋ ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਭਾਈ ਜਿਨ ਇਹ ਲਿਖੇ ਤਿਸ ਸਿਰ ਨਾਹੀ, ਜਿਵ ਫੁਰਮਾਏ ਤਿਵ ਤਿਵ ਪਾਏ। ਜਿਹਨੇ ਇਹ ਲੇਖ ਲਿਖੇ ਨੇ ਉਹ ਇਹਨਾਂ ਲੇਖਾਂ ਦੀ ਹਦੂਦ ਅੰਦਰ, ਇਹਨਾਂ ਲੇਖਾਂ ਦੇ ਬੰਧਨ ਵਿੱਚ ਨਹੀਂ ਹੈ, ਉਸ ਦੇ ਸਿਰ ਤੇ ਕੋਈ ਲੇਖ ਨਹੀਂ ਹੈ। ਉਹ ਜੋ ਸੰਸਾਰ ਦੇ ਵਿੱਚ ਹੁਕਮ ਕਰਦਾ ਹੈ, ਜੋ ਕਿਸੇ ਨੂੰ ਉਹ ਪਰਮਾਤਮਾ ਜਿਸ ਤਰ੍ਹਾਂ ਦਾ ਇਸ਼ਾਰਾ ਕਰਦਾ ਹੈ, ਜੀਵ ਉਸ ਤਰ੍ਹਾਂ ਇਹ ਸੰਸਾਰ ਦੇ ਵਿੱਚੋਂ ਸੰਜੋਗ ਵਿਜੋਗ ਨੂੰ ਭੋਗਦੇ ਹੋਏ ਚਲੇ ਜਾਂਦੇ ਹਨ। ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਇਹ ਸਾਰਾ ਸੰਸਾਰ ਜਿਤਨਾ ਵੀ ਪੈਦਾ ਕੀਤਾ, ਇਹ ਅਕਾਲ ਪੁਰਖ ਨੇ ਬਣਾਇਆ ਹੈ। ਜਿੰਨਾ ਵੀ ਦੁਨੀਆ ਦੇ ਵਿੱਚ ਹਰ ਇੱਕ ਚੀਜ਼ ਜੋ ਵੀ ਬਣੀ ਹੈ ਉਹ ਕਰਤੇ ਦੀ ਕਿਰਤ ਹੈ। ਪਰ ਇੱਕ ਨਾਲ ਬੜੀ ਅਚਰਜ ਗੱਲ ਹੈ, ਦੁਨੀਆ ਦੇ ਵਿੱਚ ਕਰਤੇ ਬੜੇ ਹੁੰਦੇ ਨੇ, ਕਿਸੇ ਵੀ ਚੀਜ਼ ਨੂੰ ਬਣਾਉਣ ਵਾਲੇ ਨੂੰ ਅਸੀਂ ਕਰਤਾ ਕਹਿੰਦੇ ਹਾਂ, ਪਰ ਕੋਈ ਵੀ ਕਰਤਾ ਆਪਣੀ ਕਿਰਤ ਵਿੱਚ ਬੈਠ ਨਹੀਂ ਸਕਦਾ, ਟਿਕਿਆ ਨਹੀਂ ਰਹਿੰਦਾ, ਉਹਦੇ ਵਿੱਚ ਹਾਜ਼ਰ ਨਹੀਂ ਹੁੰਦਾ। ਪਰ ਕੇਵਲ ਇੱਕੋ ਇੱਕ ਵਾਹਦ ਪਰਮਾਤਮਾ ਵਾਹਿਗੁਰੂ ਈਸ਼ਵਰ ਹੈ ਜਿਹੜਾ ਇਹ ਸੰਸਾਰ ਰੂਪੀ ਕਿਰਤ ਦੇ ਵਿੱਚ ਬੈਠ ਕੇ ਵਿੱਚ ਆਪ ਟਿਕਿਆ ਹੈ। ਸਤਿਗੁਰੂ ਜੀ ਕਹਿੰਦੇ ਇਹ ਸਾਰਾ ਸੰਸਾਰ ਜਿਹਨੂੰ ਕਿਸੇ ਨੇ ਜਿਹੋ ਜਿਹੀ ਉਹ ਭਗਵਾਨ ਨੇ ਦ੍ਰਿਸ਼ਟੀ ਦਿੱਤੀ ਉਹਨੇ ਉਸ ਨਜ਼ਰੀਏ ਤੋਂ ਇਸ ਨੂੰ ਦੇਖਿਆ। ਪਰ ਸਤਿਗੁਰ ਨੇ ਗੁਰਮਤਿ ਅਨੁਸਾਰ ਮਨੁੱਖ ਨੂੰ ਦ੍ਰਿੜ ਕਰਾਇਆ, ਭਾਈ ਇਹ ਸੰਸਾਰ ਜਿਹੜਾ ਹੈ ਇਹ ਅਕਾਲ ਪੁਰਖ ਦਾ ਆਪਣਾ ਨਿਵਾਸ ਹੈ, ਇਹਦੇ ਵਿੱਚ ਹੀ ਪ੍ਰਮਾਤਮਾ ਨਿਵਾਸ ਕਰਦਾ ਹੈ। ਇਸੇ ਕਰਕੇ ਸਤਿਗੁਰੂ ਜੀ ਗੁਰੂ ਅਮਰਦਾਸ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ ਕਿ ਇਹ ਵਿਸ ਸੰਸਾਰ ਤੋਂ ਦੇਖਦੇ ਇਹ ਹਰ ਕਾ ਰੂਪ ਹੈ। ਜਿਹਨੂੰ ਤੁਸੀਂ ਜ਼ਹਿਰ ਕਹਿੰਦੇ ਹੋ, ਜਿਹਨੂੰ ਤੁਸੀਂ ਨਫ਼ਰਤ ਭਰੀਆਂ ਨਜ਼ਰਾਂ ਨਾਲ ਵੇਖ ਕੇ ਜਿਹੜੇ ਸੰਸਾਰ ਨੂੰ ਛੱਡਦੇ ਹੋ, ਜਿਹਦੇ ਤੋਂ ਉਪਰਾਮ ਹੋ ਕੇ ਬੈਰਾਗੀ ਹੁੰਦੇ ਹੋ, ਸਤਿਗੁਰੂ ਕਹਿੰਦੇ ਭਾਈ ਇਹੋ ਹੀ ਅਕਾਲ ਪੁਰਖ ਦਾ ਟਿਕਾਣਾ ਹੈ। ਪ੍ਰਮਾਤਮਾ ਨੂੰ ਲੱਭਣਾ ਹੋਵੇ ਉਹ ਇੱਥੋਂ ਹੀ ਮਿਲੇਗਾ। ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇ, ਵਸਹੀ ਵਸਹੀ ਅੰਦਰ ਵਸਹੀ ਰੱਬ ਹਿਆਲੀਐ, ਬਾਹਰ ਕਿਆ ਢੂੰਡੇ। ਤੇਰੇ ਕੋਲ ਪ੍ਰਮਾਤਮਾ ਵਸਦਾ, ਬਾਹਰ ਕੀ ਢੂੰਡਦਾ ਫਿਰਦਾ ਹੈ। ਸੋ ਸਤਿਗੁਰੂ ਜੀ ਕਹਿੰਦੇ ਇਹ ਸਾਰਾ ਸੰਸਾਰ ਜਿਹੜਾ ਪ੍ਰਮਾਤਮਾ ਨੇ ਬਣਾਇਆ ਹੈ, ਜੇਤਾ ਕੀਤਾ ਤੇਤਾ ਨਾਉ, ਜਿੰਨਾ ਵੀ ਕੁਝ ਬਣਿਆ ਹੈ ਇਹ ਸਭ ਪ੍ਰਮਾਤਮਾ ਦਾ ਰੂਪ ਹੈ। ਨਾਉ ਗੁਰੂ ਪਿਆਰਿਓ ਪ੍ਰਮਾਤਮਾ ਦਾ ਆਪਦਾ ਸਰੂਪ ਹੀ ਹੈ। ਬੇਨਤੀ ਕਰਦੇ ਹਾਂ, ਕਈ ਵਾਰ ਨਾਮ ਦੇ ਨਾਮ ਤੇ ਬੜੇ ਭਰਮ ਪੈਦਾ ਹੁੰਦੇ ਨੇ।
ਹੁਣ ਇੱਕ ਨਾਮ ਕੀ ਹੈ? ਨਾਮ ਹੈ ਕਿਸੇ ਵਿਅਕਤੀ ਨੂੰ, ਮੈਂ ਇੱਕ ਉਦਾਹਰਣ ਲੈ ਕੇ ਸਿੱਧ ਕਰਨ ਦੀ ਕੋਸ਼ਿਸ਼ ਕਰਾਂ। ਮੰਨ ਲਓ ਕਿਸੇ ਵਿਅਕਤੀ ਦਾ ਨਾਮ ਅਮਰਜੀਤ ਸਿੰਘ ਹੈ। ਅਸੀਂ ਉਸ ਦਾ ਨਾਮ ਲਿਖਿਆ ਅਮਰਜੀਤ ਸਿੰਘ। ਅਸੀਂ ਜਦੋਂ ਅਮਰਜੀਤ ਸਿੰਘ ਦਾ ਨਾਮ ਆਪਣੀ ਡਾਇਰੀ ਤੇ ਲਿਖਿਆ, ਜਦੋਂ ਹੀ ਤੁਸੀਂ ਉਹ ਨਾਮ ਪੜ੍ਹੋਗੇ ਤੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਉਸ ਅਮਰਜੀਤ ਦੀ ਤਸਵੀਰ ਆ ਜਾਏਗੀ। ਇਸੇ ਤਰ੍ਹਾਂ ਹੀ ਵਾਹਿਗੁਰੂ ਦਾ ਸਰੂਪ ਜੋ ਅਸੀਂ ਸੁਣਿਆ, ਤੇ ਜਦੋਂ ਵਾਹਿਗੁਰੂ ਦਾ ਸ਼ਬਦ ਜਿਹੜਾ ਲਿਖਿਆ, ਜਦੋਂ ਅਸੀਂ ਵਾਹਿਗੁਰੂ ਪੜ੍ਹਦੇ ਹਾਂ ਤੇ ਸਾਨੂੰ ਉਸ ਵਿਸਮਾਦੀ ਇੱਕ ਨੂਰ ਦੇ ਜਾਂ ਉਹ ਪ੍ਰਮਾਤਮਾ ਦੇ ਇੱਕ ਕੁਦਰਤ ਦੇ ਉਸ ਦੇ ਰਮੇ ਹੋਏ ਰੂਪ ਦੇ, ਉਸ ਪ੍ਰਮਾਤਮਾ ਦੇ ਵਿਸਮਾਦੀ ਬ੍ਰਹਮੰਡੀ ਇੱਕ ਸਰੂਰ ਦੇ ਅਹਿਸਾਸ ਹੋਣ ਨੂੰ ਅਸੀਂ ਨਾਮ ਕਹਿੰਦੇ ਹਾਂ। ਕਿਉਂ? ਕਿਉਂਕਿ ਜੇ ਅਮਰਜੀਤ ਸਿੰਘ ਕਹਿਣ ਨਾਲ ਸਾਡੇ ਸਾਹਮਣੇ ਭਾਵੇਂ ਵਾਹਿਗੁਰੂ ਦਾ ਕੋਈ ਚਿੱਤਰ ਨਹੀਂ ਹੈ, ਰੂਪ ਨਾ ਰੇਖ ਨਾ ਰੰਗ ਕਿਛ, ਤਰ੍ਹਾਂ ਗੁਣ ਤੇ ਭਿੰਨ, ਉਹ ਤਿੰਨਾਂ ਰੂਪਾਂ ਤੋਂ ਹੀ ਬਾਹਰ ਹੈ, ਉਹਨੂੰ ਦਿਖਾਇਆ ਨਹੀਂ ਜਾ ਸਕਦਾ, ਉਹਨੂੰ ਮਹਿਸੂਸ ਕੀਤਾ ਜਾ ਸਕਦਾ ਹੈ। ਇਸ ਕਰਕੇ ਸਤਿਗੁਰ ਕਹਿੰਦੇ ਭਾਈ ਉਹ ਇੱਥੇ ਹੀ ਹੈ, ਜੇਤਾ ਕੀਤਾ ਤੇਤਾ ਨਾਉ, ਜਿੰਨੀ ਸਭ ਉਹ ਕਰਤੇ ਦੀ ਰਚਨਾ ਹੈ ਉਹ ਸਾਰਾ ਉਸੇ ਦਾ ਹੀ ਰੂਪ ਹੈ, ਉਸ ਦਾ ਹੀ ਨਾਮ ਹੈ। ਵਿਣ ਨਾਵੈ ਨਾਹੀ ਕੋ ਥਾਉ, ਤੇ ਉਸ ਦੇ ਨਾਮ ਤੋਂ ਬਿਨਾਂ, ਉਹਦੀ ਹੋਂਦ ਤੋਂ ਬਿਨਾਂ, ਉਹਦੇ ਸਰੂਪ ਤੋਂ ਬਿਨਾਂ ਥਾਂ ਹੀ ਕੋਈ ਨਹੀਂ। ਭਾਵ ਕੋਈ ਵੀ ਚੀਜ਼ ਦੇਖ ਲਓ, ਕੋਈ ਵੀ ਜਗ੍ਹਾ ਦੇਖ ਲਓ, ਉਹ ਸਭ ਅਕਾਲ ਪੁਰਖ ਦਾ ਹੀ ਸਰੂਪ ਹੈ। ਸ੍ਰਿਸ਼ਟੀ ਦਾ ਇੱਕ ਜੱਰਾ ਜੱਰਾ, ਪੱਤਾ ਪੱਤਾ ਅਕਾਲ ਪੁਰਖ ਦਾ ਹੀ ਸਰੂਪ ਹੈ। ਸੋ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਭਾਈ ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਕੋਈ ਵੀ ਚੀਜ਼ ਉਹ ਅਕਾਲ ਪੁਰਖ ਤੋਂ ਵਿਰਵੀ ਨਹੀਂ, ਵਿਹੂਣੀ ਨਹੀਂ। ਉਹ ਪਰਮਾਤਮਾ ਹਰ ਇੱਕ ਜਗ੍ਹਾ ਤੇ ਹਾਜ਼ਰ ਹੈ। ਜੇ ਮਹਿਸੂਸ ਕਰੀਏ ਤੇ ਗੁਰੂ ਪਿਆਰਿਓ, ਉਹ ਪਰਮਾਤਮਾ ਹਰ ਥਾਂ ਤੋਂ ਸਾਡੇ ਅੰਗ ਸੰਗ ਪ੍ਰਤੀਤ ਹੁੰਦਾ ਹੈ ਤੇ ਸਾਡੇ ਨਾਲ ਖੜਾ ਪ੍ਰਤੀਤ ਹੁੰਦਾ, ਸਾਡੇ ਸਾਰੇ ਤਰ੍ਹਾਂ ਦੇ ਦੁੱਖ ਕਲੇਸ਼ ਕੱਟ ਕੇ ਸਾਨੂੰ ਇਸ ਦੁਨੀਆ ਦੇ ਵਿੱਚ ਹੀ ਉਹ ਸਵਰਗ ਦਾ ਅਹਿਸਾਸ, ਬੈਕੁੰਠ ਦਾ ਅਹਿਸਾਸ ਕਰਾ ਦਿੰਦਾ। ਇਸੇ ਕਰਕੇ ਕਹਿੰਦੇ ਨੇ ਗੁਰਬਾਣੀ ਵਿੱਚ ਦਰਜ ਹੈ, ਗੁਰੂ ਸਾਹਿਬ ਨੇ ਕਿਹਾ ਭਾਈ ਤਹਿ ਬੈਕੁੰਠ ਜਹ ਕੀਰਤਨ ਤੇਰਾ, ਜਿੱਥੇ ਤੇਰੀ ਵਿਸਮਾਦੀ ਉਸਤਤੀ ਹੁੰਦੀ ਹੈ ਨਾ, ਤੇ ਸਤਿਗੁਰੂ ਜੀ ਉਹੀ ਦੁਨੀਆ ਦੇ ਵਿੱਚ ਸਭ ਤੋਂ ਉੱਤਮ ਸਵਰਗ ਹੈ। ਕਿਉਂ? ਉਸ ਵੇਲੇ ਪਰਮਾਤਮਾ ਆਪ ਕਿਰਪਾ ਕਰਕੇ ਮਨੁੱਖ ਦੇ ਸਾਰੇ ਤਰ੍ਹਾਂ ਦੇ ਸ਼ੰਕੇ, ਸੰਸੇ, ਚਿੰਤਾਵਾਂ, ਦੁੱਖ ਸਭ ਮਿਟਾ ਕੇ, ਭੁਲਾ ਕੇ ਕੇਵਲ ਆਪਣੇ ਚਰਨਾਂ 'ਚ ਜੋੜ ਲੈਂਦਾ। ਸੋ ਗੁਰੂ ਪਿਆਰਿਓ, ਇਸ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਜੇਤਾ ਕੀਤਾ ਤੇਤਾ ਨਾਉ, ਵਿਣ ਨਾਵੈ ਨਾਹੀ ਕੋ ਥਾਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਹੇ ਵਾਹਿਗੁਰੂ, ਮੈਂ ਤੇਰੀ ਕੁਦਰਤ ਦੀ ਕੀ ਵਡਿਆਈ ਕਰ ਸਕਾਂ, ਕੀ ਵਿਚਾਰ ਕਰ ਸਕਾਂ? ਮੈਂ ਤਾਂ ਇੱਕ ਵਾਰ ਵੀ ਇਸ ਤੋਂ ਸਦਕੇ ਬਲਿਹਾਰ ਹੋਣ ਜੋਗਾ ਨਹੀਂ।
ਮੈਂ ਬੜਾ ਛੋਟਾ ਜਿਹਾ ਇੱਕ ਜੀਵ ਹਾਂ, ਮੇਰੀ ਹਸਤੀ ਬੜੀ ਤੁੱਛ ਹੈ। ਹੇ ਵਾਹਿਗੁਰੂ, ਜੋ ਤੁਧ ਭਾਵੈ ਸਾਈ ਭਲੀ ਕਾਰ। ਜੋ ਤੁਹਾਨੂੰ ਚੰਗਾ ਲੱਗਦਾ ਹੈ, ਜੋ ਤੂੰ ਕਰਦਾ ਹੈ, ਜੋ ਤੇਰਾ ਹੁਕਮ ਹੈ, ਜੋ ਤੇਰਾ ਭਾਣਾ ਹੈ, ਉਹ ਹੀ ਭਲੀ ਗੱਲ ਹੈ, ਕਿਉਂਕਿ ਤੂੰ ਸਦਾ ਸਲਾਮਤ ਰਹਿਣ ਵਾਲਾ ਹੈ, ਤੂੰ ਸਦਾ ਸਲਾਮਤ, ਸਦਾ ਅਟਲ ਹੈ। ਤੂੰ ਜੁਗਾਂ ਜੁਗਾਂ ਤੋਂ ਮੇਰੇ ਵਰਗੇ ਜੀਵਾਂ ਨੂੰ ਇਸ ਸੰਸਾਰ ਵਿੱਚ ਵਿਚਰਦਾ ਦੇਖ ਰਿਹਾ ਹੈ ਤੇ ਸਭ ਦਾ ਭਲਾ ਕਰ ਰਿਹਾ ਹੈ। ਤੈਨੂੰ ਪਤਾ ਹੈ ਕੀ ਕਿਸੇ ਦੇ ਲਈ ਭਲਾ ਹੈ, ਕਿਉਂਕਿ ਗੁਰੂ ਪਿਆਰਿਓ, ਅਸੀਂ ਉਹ ਚਾਹੁੰਦੇ ਹਾਂ ਜੋ ਸਾਡੇ ਲਈ ਸਾਨੂੰ ਚੰਗਾ ਲੱਗਦਾ ਹੈ। ਮਾਫ਼ ਕਰਨਾ, ਅਸੀਂ ਉਹ ਚਾਹੁੰਦੇ ਹਾਂ ਕਿ ਆਹ ਹੋਵੇ ਜੋ ਸਾਨੂੰ ਚੰਗਾ ਲੱਗਦਾ ਹੈ, ਪਰ ਵਾਹਿਗੁਰੂ ਉਹ ਕਰਦਾ ਹੈ ਜੋ ਸਾਡੇ ਲਈ ਚੰਗਾ ਹੁੰਦਾ ਹੈ। ਸੋ ਇਸ ਕਰਕੇ ਉਸ ਅਕਾਲ ਪੁਰਖ ਦੇ ਭਾਣੇ 'ਚ, ਉਹਦੀ ਰਜ਼ਾ ਦੇ ਵਿੱਚ, ਉਹਦੇ ਹੁਕਮ ਦੇ ਵਿੱਚ ਸਿਰ ਨਿਵਾ ਕੇ ਗੁਰਬਾਣੀ ਨੂੰ ਸੱਤ ਕਰਕੇ ਮੰਨੀਏ, ਪੜ੍ਹੀਏ। ਗੁਰੂ ਸਾਹਿਬ ਕਿਰਪਾ ਕਰਨ, ਸਾਡੇ ਜੀਵਨਾਂ ਵਿੱਚ ਸਹਿਜ ਆ ਜਾਵੇ, ਅਸੀਂ ਵੀ ਗੁਰੂ ਦੇ ਦਰ ਤੋਂ ਵਰਸਾਏ ਜਾਈਏ। ਬੇਅੰਤ ਭੁੱਲਾਂ ਹੋਣਗੀਆਂ ਜੀ, ਭੁੱਲਾਂ ਦੀ ਖਿਮਾ ਕਰਿਓ, ਕਿਰਪਾ ਦਿਓ ਅਸੀਸ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।